ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਤੁਹਾਨੂੰ ਪਤਾ ਹੀ ਹੈ, ਅੱਜ ਰੇਲ ਰੋਕੋ ਕਿਸਾਨ ਯੂਨੀਅਨ ਚੱਲ ਰਿਹਾ ਪ੍ਰੋਗਰਾਮ ਤੇ ਆ ਜਾ ਰਹੇ ਨੇ ਸਰਪੰਚ ਸਾਹਿਬ। ਜਿੰਦਾਬਾਦ ਜਿੰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਠੀਕ ਹੈ ਜੀ। ਹਾਂ ਸਰਪੰਚ ਸਾਹਿਬ, ਕਿੱਥੇ ਜਾ ਰਹੇ ਜੀ?
ਫਿਰੋਜ਼ਪੁਰ ਧਰਨੇ ਤੇ।
ਫਿਰੋਜ਼ਪੁਰ ਜਾਣਾ ਜੀ?
ਹਾਂਜੀ, ਟ੍ਰੇਨ ਰੋਕਣੀ ਅੱਜ ਆਪਾਂ।
ਅੱਛਾ ਜੀ। ਇਹ ਕਿਉਂ ਰੋਕਣੀ ਜੀ?
ਉਹ ਆਪਣੇ ਜੋ ਮੁੱਦੇ ਆ modi ਮੰਨਦੇ ਆ, ਉਹਨਾਂ ਦੇ ਬੇਸ ਤੇ ਆਪਾਂ ਟ੍ਰੇਨ ਰੋਕਣੀ ਆ।
ਹਾਂਜੀ, ਠੀਕ ਹੈ ਜੀ। ਚਲੋ ਵਾਹ ਜੀ, ਠੀਕ ਹੈ, ਠੀਕ ਹੈ। ਸਾਰੇ ਕਿਸਾਨ ਭਰਾਵਾਂ ਨੂੰ, ਮਜ਼ਦੂਰਾਂ ਨੂੰ ਬੇਨਤੀ ਹੈ ਤੇ ਆਹ ਸਰਪੰਚ ਸਾਹਿਬ ਵੀ ਚੱਲੇ ਨੇ, ਆ ਵੱਧ ਤੋਂ ਵੱਧ ਚੱਲੋ, ਸਾਥ ਦਿਓ ਕਿਸਾਨਾਂ ਦਾ।
ਹਾਂਜੀ, ਵੱਧ ਤੋਂ ਵੱਧ ਚੱਲੋ। ਠੀਕ ਹੈ ਜੀ।
ਤੇ ਕਿਸਾਨਾਂ ਪਿੱਛੇ ਵੀ ਮਰਨ ਵਰਤੇ ਬੈਠਾ ਆਪਣਾ ਡੱਲੇਵਾਲ ਜਗਜੀਤ ਸਿੰਘ ਜੀ, ਬੜੇ ਵੱਡੇ ਆਗੂ ਨੇ। ਇਹ ਆਗੂ ਬਣਾਉਣਾ ਬੜਾ ਔਖਾ ਹੈ, ਬੜੀ ਹਿੰਮਤ ਉਸ ਆਗੂ ਦੀ, ਕਿੰਨੇ ਸਾਲ ਮਿਹਨਤ ਕਰਕੇ ਇੱਥੇ ਪਹੁੰਚੇ ਨੇ। ਤੇ ਸਾਥ ਦਿਓ ਸਾਰੇ। ਠੀਕ ਹੈ, ਮਿਹਰਬਾਨੀ। ਅਸੀਂ ਜਾ ਕੇ ਲਾਈਵ ਚਲਾਵਾਂਗੇ ਜੀ ਗੁਰੂ ਹਰਸਹਾਏ। ਠੀਕ ਹੈ ਜੀ। ਲੋਕੀ ਕੋਈ ਗੱਲ, ਇੱਕੋ ਗੱਲ ਹੀ। ਠੀਕ ਹੈ, ਸਾਥ ਦਿਓ। ਫਿਰੋਜ਼ਪੁਰ ਜਿੱਥੇ ਤੁਹਾਨੂੰ ਨੇੜਾ ਪੈਂਦਾ ਹੈ, ਉੱਥੇ ਪਹੁੰਚੋ ਜੀ। ਠੀਕ ਹੈ ਜੀ, ਮਿਹਰਬਾਨੀ ਜੀ।